ਠੇਕੇ ਵਾਲੀ ਗਲੀ ਦੇ ਚੌਂਕ ਵਿੱਚ ਤੁਸੀਂ ਦੇਖ ਰਹੇ ਹੋ, ਮੇਰੇ ਇਹਦੇ ਨਾਲ ਇੱਕ ਧਰਨਾ ਲੱਗਿਆ ਹੋਇਆ ਹੈਗਾ। ਕੱਲ ਰਾਤ ਇੱਕ ਗੁੰਡਾਗਰਦੀ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਸ ਦਾ ਕਤਲ ਕੀਤਾ ਗਿਆ। ਤੇ ਉਸ ਨੂੰ ਲੈ ਕੇ ਅੱਜ ਮਹੱਲਾ ਨਿਵਾਸੀਆਂ ਵੱਲੋਂ ਧੋਬੀਆਣਾ ਚੌਂਕ ਦੇ ਵਿੱਚ ਜਿਹੜਾ ਹੈਗਾ ਧਰਨਾ ਲਗਾ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਅਤੇ ਇੱਧਰ ਅਗਰ ਤੁਹਾਨੂੰ ਮੈਂ ਦਿਖਾ ਦੇਵਾਂ, ਡੈੱਡ ਬਾਡੀ ਬਿਲਕੁਲ ਰੋਡ ਦੇ ਉੱਤੇ ਰੱਖ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਧੋਬੀਆਣਾ ਚੌਂਕ ਦੀਆਂ, ਜਿੱਥੇ ਕਿ ਪਰਿਵਾਰ ਵੱਲੋਂ ਰੋਸ ਕੀਤਾ ਜਾ ਰਿਹਾ। ਮਾਤਾ, ਮੁੰਡੇ ਦੀ ਮਾਤਾ ਦਾ ਹਾਲ ਤੁਸੀਂ ਦੇਖ ਸਕਦੇ ਹੋ ਗੰਭੀਰ ਆ ਤੇ ਆਪਣੇ ਆਪ ਖੋ ਕੇ ਬੈਠੇ ਹੋਏ ਆ, ਜਿਨ੍ਹਾਂ ਦੇ ਜਿਗਰ ਦਾ ਟੁਕੜਾ ਅੱਜ ਅੱਜ ਇਸ ਦੁਨੀਆ ਤੇ ਨਹੀਂ ਰਿਹਾ, ਉਸ ਮਾਤਾ ਦਾ ਕੀ ਹਾਲ ਹੋਊਗਾ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਧੋਬੀਆਣਾ ਚੌਂਕ ਦੀਆਂ। ਤਾਂ ਨਾਅਰੇਬਾਜ਼ੀ, ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਆ।
ਬੰਦ ਕਰੋ, ਬੰਦ ਕਰੋ।
ਇੱਧਰ ਉੱਧਰ ਤੁਸੀਂ ਦੇਖ ਸਕਦੇ ਹੋ ਨਾਅਰੇਬਾਜ਼ੀ, ਜੰਮ ਕੇ ਨਾਅਰੇਬਾਜ਼ੀ ਕੀਤੀ ਆ। ਤੇ ਮੈਂ ਤੁਹਾਡੀ ਡੀਐਸਪੀ ਸਾਹਿਬ ਇਸ ਵਕਤ ਹੈਗੇ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆਂਗੇ। ਕੀ ਕਹਿਣਾ ਚਾਹੋਗੇ?
ਕੌਣ ਆ? ਬੁਲਾ ਲਓ ਬੰਦਾ, ਕਿਹੜਾ ਗੱਲ ਕਰਨਾ।
ਕੀ ਕਹਿਣਾ ਚਾਹੋਗੇ ਡੀਐਸਪੀ ਸਾਹਿਬ?
ਦੇਖੋ, ਇਸ ਸੰਬੰਧੀ ਅਸੀਂ ਸਿਵਲ ਲਾਈਨ ਥਾਣੇ ਮੁਕੱਦਮਾ ਦਰਜ ਕਰ ਲਿਆ ਹੈ ਜੀ। ਜਿਹੜੇ ਬਾਈ ਨੇਮ ਦੋਸ਼ੀ ਹਨ, ਅਸੀਂ ਸਾਰੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ।
ਮਹੱਲੇ ਵਾਸੀਆਂ ਦਾ ਇਹਨਾਂ ਦਾ ਕਹਿਣਾ ਹੈਗਾ ਵੀ ਜਿਹੜੇ ਆਪਣਾ ਜਿਹੜਾ ਸਾਨੂੰ ਜਿਹੜਾ ਹੈਗਾ ਆਪਣਾ ਪ੍ਰਸ਼ਾਸਨ ਵੱਲੋਂ ਕੋਈ ਠੋਸ ਨਹੀਂ ਮਿਲ ਰਿਹਾ ਹੈਗਾ।
ਨਹੀਂ ਨਹੀਂ, ਇਦਾਂ ਨਹੀਂ ਹੈ। ਦੇਖੋ, ਅਸੀਂ ਜਿੱਦਾਂ ਹੀ ਹੋਇਆ ਮੁਕੱਦਮਾ ਇਮੀਡੀਏਟਲੀ ਅਸੀਂ ਦਰਜ ਕੀਤਾ ਜੀ। ਮੁਕੱਦਮਾ ਦਰਜ ਕਰਕੇ ਅਸੀਂ ਟੀਮਸ ਬਣਾਤੀਆਂ ਸੀ। ਸਾਡੀਆਂ ਸੀਆਈਏ ਦੀਆਂ ਟੀਮਸ ਆਲਰੇਡੀ ਰੇਡ ਤੇ ਗਈਆਂ ਹੋਈਆਂ ਨੇ। ਜਿੱਦਾਂ ਹੀ ਸਾਨੂੰ ਕੋਈ ਇਨਫੋਰਮੇਸ਼ਨ ਅਸੀਂ ਮਿਲ ਜਾਂਦੀ ਸਾਨੂੰ, ਵੈਸੇ ਕੋਈ ਕਲੂਜ਼ ਵੀ ਹੈਗੇ ਨੇ ਜਿਨ੍ਹਾਂ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਾਂਗੇ।
ਕੀ ਉਮੀਦ ਲੱਗਦੀ ਹੈ ਜੀ, ਮਤਲਬ ਕਿ ਹੈ ਆਪਣਾ ਮਤਲਬ ਕਿ ਚਾਂਸ?
ਨਹੀਂ, ਦੋਸ਼ੀ ਸਾਰੇ ਗ੍ਰਿਫਤਾਰ ਕਰਾਂਗੇ ਜੀ, ਇਦਾਂ ਦੀ ਕੋਈ ਗੱਲ ਨਹੀਂ। ਤੁਸੀਂ ਅਗਰ ਪਾਸਟ ਰਿਕਾਰਡ ਵੀ ਦੇਖ ਲਓਗੇ, ਤਕਰੀਬਨ ਹਰੇਕ ਮੁਕੱਦਮਾ ਕੋਈ ਇਦਾਂ ਦਾ ਹੁੰਦਾ, ਅਸੀਂ ਸਾਰੇ ਮੁਕੱਦਮੇ ਸਾਡੇ ਟਰੇਸ ਨੇ। ਇਹਦੇ ਵਿੱਚ ਵੀ ਕਈ ਵਾਰ ਟਾਈਮ ਲੱਗ ਜਾਂਦਾ ਹੈ ਕਿਉਂਕਿ ਕਈ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਇਹਦੇ ਵਿੱਚ, ਬਟ ਅਸੀਂ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਾਂਗੇ।
ਇਹਨਾਂ ਦਾ ਤਾਂ ਕਹਿਣਾ ਵੀ ਅਸੀਂ ਉਨੀ ਦੇਰ ਜਿਹੜਾ ਹੈਗਾ ਤੁਹਾਡਾ ਡੈੱਡ ਬੋਡੀ ਨਹੀਂ ਚੱਕਦੇ ਜਿੰਨੀ ਦੇਰ ਸਾਨੂੰ।
ਅਸੀਂ ਦੇਖੋ ਪਰਿਵਾਰ ਨਾਲ ਇਸ ਬਾਰੇ ਗੱਲ ਕਰਦੇ ਹਾਂ, ਬਟ ਸਾਡੀਆਂ ਟੀਮਸ ਲੱਗੀਆਂ, ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।